ਗਾਹੇ ਕਲੰਦਰ ਮੀ ਸ਼ਵਦ। ਗਾਹੇ ਸੂਫੀ ਗਾਹੇ ਜ਼ਾਹਿਦ ਗਾਹਿ ਕਲੰਦਰ ਮੀ ਸ਼ਵਦ। ਰੰਗ ਹਾਏ, ਰੰਗ ਹਾਏ, ਰੰਗ ਹਾਏ ਮੁਖ਼ਤਲਿਫ ਦਰਦ ਬੁਤੇ ਅਯਾਰ ਮਾਦੰ। ਰੰਗ ਹਾਏ ਮੁਖ਼ਤਲਿਫ ਦਰਦ ਬੁਤੇ ਅਯਾਰ ਮਾਦੰ। ਦਰਦ ਬੁਤੇ ਯਾਰ ਮਾਂ, ਦਰਦ ਬੁਤੇ ਯਾਰ ਮਾਂ। ਰੰਗ ਹਾਏ, ਰੰਗ ਹਾਏ, ਰੰਗ ਹਾਏ ਮੁਖ਼ਤਲਿਫ ਦਰਦ ਬੁਤੇ ਅਯਾਰ ਮਾਂ। ਸੂਫੀ ਜ਼ਾਹਿਦ ਮਸਤ ਕਲੰਦਰ ਰੰਗ ਉਸੀ ਦੇ ਸਾਰੇ। ਸੂਫੀ ਜ਼ਾਹਿਦ ਮਸਤ ਕਲੰਦਰ ਰੰਗ ਉਸੀ ਦੇ ਸਾਰੇ। ਹਰ ਇੱਕ ਦੇ ਵਿੱਚ ਵਸੈ ਪਿਆਰਾ ਤੇ ਵੇਸ ਵਟਾ ਕੇ ਨਿਆਰੇ। ਸਿੱਖੀ ਦੀ ਪੜ੍ਹਾਈ ਪੜ੍ਹਾ ਰਿਹਾ ਭਾਈ ਨੰਦ ਲਾਲ ਦੇਵੀ ਚੰਦ ਵਜ਼ੀਰ ਨੂੰ, ਜੋ ਆਇਆ ਸੀ ਵਜ਼ੀਰ ਬਣ ਕੇ ਵੀ ਭੇਤ ਕੱਢਾਂਗਾ। ਉਹ ਕਿਹੜੀ ਤਾਕਤ ਹੈ ਜਿਸ ਤਾਕਤ ਦੇ ਨਾਲ ਇਹ ਸਭਨਾਂ ਤੇ ਫਤਿਹ ਪਾਉਂਦਾ ਹੈ? ਪਰ ਜੋ ਕੁਝ ਬਣ ਕੇ ਆਇਆ ਸੀ ਉਹ ਕੁਝ ਰਿਹਾ ਨਹੀਂ। ਹੁਣ ਸਿੱਖ ਬਣਨਾ ਚਾਹੁੰਦਾ ਹੈ ਤੇ ਭਾਈ ਸਾਹਿਬ ਨੰਦ ਲਾਲ ਸਿੱਖੀ ਦੀ ਪੜ੍ਹਾਈ ਪੜ੍ਹਾ ਰਹੇ ਹਨ। ਦੇਵੀ ਚੰਦ ਜੀ, ਸਿੱਖ ਹੈ ਜੋ ਸਿਦਕ ਵਿੱਚ ਰਹਿੰਦਾ।
ਸਿੱਖ ਦਾ ਸਿਦਕ ਹੋਵੇ, ਗੁਰੂ ਫਿਰ ਭਾਵੇਂ ਕਿਤਨੇ ਰੂਪ ਵਟਾਏ, ਕਿਤਨਿਆਂ ਰੰਗਾਂ ਵਿੱਚ ਵਰਤੇ, ਸਿਦਕ ਵਾਲਾ ਤਾਂ ਵੇਖਦਾ ਏ, ਵਾਹਿਗੁਰੂ ਇਹ ਸਭ ਤੇਰੀ ਰਚਨਾ, ਇਹ ਤੇਰੇ ਚੋਜ ਹਨ। ਤੇ ਹਰ ਗੁਰੂ ਦੇ ਕਰਤੱਵ ਵਿੱਚ ਕੋਈ ਨਾ ਕੋਈ ਪਿੱਛੇ ਰਾਜ਼ ਹੈ ਔਰ ਰਾਜ਼ ਦੇ ਪਿੱਛੇ ਰਮਜ਼ ਹੈ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਇਸ ਵਾਸਤੇ ਗੁਰੂ ਦੇ ਸਨਮੁਖ ਜਿਸ ਵੇਲੇ ਸਿੱਖ ਆਵੇ ਤਾਂ ਸਿਦਕਵਾਨ ਹੋ ਕੇ ਆਵੇ, ਭਰੋਸੇ ਵਾਲਾ ਹੋ ਕੇ ਆਵੇ, ਚਰਨਾਂ ਤੇ ਝੁਕੇ ਤਾਂ ਸੱਚੇ ਦਿਲੋਂ ਝੁਕੇ, ਤੇ ਫਿਰ ਇਹ ਸਿੱਖ ਝੋਲੀਆਂ ਭਰ ਕੇ ਜਾਂਦਾ। ਫਿਰ ਸਿੱਖ ਦੀ ਸੰਗਤ ਨਾਲ ਦੇਵੀ ਚੰਦ ਨੂੰ ਰੰਗ ਲੱਗਦੇ ਲੱਗਦੇ ਲੱਗ ਗਏ। ਇੱਕ ਦਿਨ ਚਰਨਾਂ ਤੇ ਢਹਿ ਪਿਆ, ਪਾਤਸ਼ਾਹ ਮੈਂ ਕੁਸੰਗੀ ਦਾ ਨੌਕਰ ਹਾਂ, ਰਾਜਾ ਭੀਮ ਚੰਦ ਤੇਰਾ ਦੁਸ਼ਮਣ ਹੈ ਔਰ ਤੇਰਾ ਨਿੰਦਕ ਹੈ, ਉਸਦੇ ਦਰਬਾਰ ਹਰ ਵੇਲੇ ਕੋਈ ਨਾ ਕੋਈ ਗੱਲ ਤੇਰੇ ਮੁਤਲਕ ਹੁੰਦੀ ਰਹਿੰਦੀ ਹੈ। ਅੱਗੇ ਤਾਂ ਮੈਂ ਵੀ ਵਿੱਚ ਸ਼ਾਮਲ ਹੁੰਦਾ ਸਾਂ, ਪਰ ਹੁਣ ਮੇਰੀਆਂ ਅੱਖਾਂ ਖੋਲ ਦਿੱਤੀਆਂ ਨੇ ਭਾਈ ਸਾਹਿਬ ਨੰਦ ਲਾਲ ਨੇ, ਔਰ ਮੈਨੂੰ ਪਤਾ ਲੱਗਿਆ ਵੀ ਤੂੰ ਕੌਣ ਹੈ ਤੇ ਅਸੀਂ ਕੌਣ ਹਾਂ, ਤੂੰ ਕਿੱਥੇ ਹੈ ਤੇ ਅਸੀਂ ਕਿੱਥੇ ਹਾਂ। ਇਸ ਵਾਸਤੇ ਪਾਤਸ਼ਾਹ ਜੇ ਹੁਕਮ ਦੇਵੇਂ ਤਾਂ ਇਸ ਪਾਪੀ ਦੀ ਨੌਕਰੀ ਛੱਡ ਦਿਆਂ। ਆਖਣ ਲੱਗੇ ਭੀਮ ਚੰਦਾ, ਦੇਵੀ ਚੰਦਾ ਅਜੇ ਨਹੀਂ, ਸਮਾਂ ਆਵੇਗਾ ਜਿਸ ਵੇਲੇ ਨੌਕਰੀ ਛੁੱਟਣ ਦਾ ਪ੍ਰਬੰਧ ਆਪੇ ਹੀ ਹੋ ਜਾਏਗਾ। ਸਤ ਬਚਨ। ਸਾਹਿਬ ਨੇ ਆਖਿਆ ਲੈ ਹੁਣ ਤੂੰ ਜਾ ਫਿਰ। ਪਾਤਸ਼ਾਹ ਜਾਣ ਨੂੰ ਜੀ ਤਾਂ ਨਹੀਂ ਪਿਆ ਕਰਦਾ, ਪਰ ਭਾਈ ਤੈਨੂੰ ਚਿੱਠੀਆਂ ਜੋ ਆਉਂਦੀਆਂ ਨੇ ਬਈ ਵਾਪਸ ਆ ਜਾ। ਸਤ ਵਚਨ। ਜਿਸ ਵੇਲੇ ਗਿਆ ਤਾਂ ਰੰਗ ਢੰਗ ਹੀ ਬਦਲਿਆ ਹੋਇਆ। ਦੇਵੀ ਚੰਦ ਨੇ ਜਿਸ ਵੇਲੇ ਦਰਬਾਰ ਵਿੱਚ ਸੱਦਿਆ ਤੇ ਆਖਿਆ, ਭੀਮ ਚੰਦ ਨੇ ਸੱਦਿਆ ਤੇ ਆਖਿਆ, ਦੇਵੀ ਚੰਦਾ ਕੋਈ ਦੱਸ ਵਿਉਂਤ ਗੁਰੂ ਨੂੰ ਪਕੜਨ ਦੀ, ਤੂੰ ਅਨੰਦਪੁਰ ਰਹਿ ਕੇ ਆਇਆ ਹੈ। ਉਸ ਵੇਲੇ ਦੇਵੀ ਚੰਦ ਨੇ ਆਖਿਆ, ਰਾਜਨ ਮੈਂ ਸਿਰਫ ਅਨੰਦਪੁਰ ਰਹਿ ਕੇ ਨਹੀਂ ਆਇਆ, ਬਲਕਿ ਵੇਖਣ ਵਾਲੀਆਂ ਅੱਖਾਂ ਵੀ ਲੈ ਕੇ ਆਇਆ। ਸੱਚਮੁੱਚ ਭੀਮ ਚੰਦ ਨੇ ਤਾਂ ਕੁਝ ਹੋਰ ਸਮਝਿਆ। ਤੇ ਜਿਸ ਵੇਲੇ ਪੁੱਛਿਓ ਤਾਂ ਦੇਵੀ ਚੰਦ ਨੇ ਹੱਥ ਚਾ ਜੋੜੇ ਤੇ ਆਖਿਆ, ਅਰਜ਼ ਕਰਾਂ ਮਹਾਰਾਜ, ਮੈਂ ਕੁਝ ਸਮਝ ਨਾ ਆਵੇ ਬਾਤ, ਜਿਸ ਨੂੰ ਤੁਸੀਂ ਪਕੜਨਾ ਚਾਹੁੰਦੇ ਹੋ। ਤੁਸੀਂ ਅਜੇ ਤੱਕ ਇਹ ਸਮਝਿਆ ਕਿ ਇੱਕ ਮਾਮੂਲੀ ਆਨੰਦਪੁਰ ਦੀ ਰਿਆਸਤ ਦਾ ਇੱਕ ਰਾਜਾ ਹੈ ਛੋਟਾ ਜਿਹਾ, ਜਿਹਦੇ ਕੋਲ ਥੋੜੀ ਜਿਹੀ ਗਿਣਤੀ ਮਿਣਤੀ ਦੀ ਫੌਜ ਹੈ ਔਰ ਇਸ ਨੂੰ ਅਸੀਂ ਪਕੜਨਾ ਹੈ। ਪਰ ਰਾਜਨ ਗਲਤੀ ਤੇ ਹੋ, ਰਾਜਨ ਵੱਡੇ ਭੁਲੇਖੇ ਵਿੱਚ ਹੋ। ਦੇਵੀ ਚੰਦ ਕੀ ਪਿਆ ਆਖਣਾ ਜੀ, ਮੈਂ ਜੋ ਕੁਝ ਅਰਜ਼ ਕਰ ਰਿਹਾ ਸੱਚ ਕਹਿ ਰਿਹਾ। ਤਾਂ ਦੇਵੀ ਚੰਦ ਨੇ ਕੀ ਆਖਿਆ?
ਅਰਜ਼ ਕਰਾਂ ਮਹਾਰਾਜ ਮੈਂ ਕੁਛ ਸਮਝ।
ਨਾ ਆਵੇ ਬਾਤ।
ਕੁਝ ਸਮਝਾ ਤਾਂ ਸਹੀ, ਬੁਝਾਰਤਾਂ ਪਿਆ ਪਾਨਾ। ਤਾਂ ਦੇਵੀ ਚੰਦ ਨੇ ਆਖਿਆ, ਅਰਜ਼ ਕਰਾਂ ਮਹਾਰਾਜ ਮੈਂ, ਕੁਝ ਸਮਝ ਨਾ ਆਵੇ ਬਾਤ, ਇਹ ਬੰਦੇ ਤੇ ਮਹਾਰਾਜ ਦਾ ਫਰਕ ਦਿਨ ਅਰ ਰਾਤ। ਕਿਉਂਕਿ ਅਸੀਂ ਬੰਦੇ, ਉਹ ਮਹਾਰਾਜ, ਉਹ ਦੀਨ ਦੁਨੀ ਦੇ ਪਾਤਸ਼ਾਹ ਹਨ। ਰਾਜਨ ਗੁਰੂ ਗੋਬਿੰਦ ਸਿੰਘ ਨੂੰ ਮਾਮੂਲੀ ਇਨਸਾਨ ਨਾ ਸਮਝ। ਇੱਕ ਮੁਸਲਮਾਨ ਨੇ ਸਾਹਿਬ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਦਾ ਜਿਸ ਵੇਲੇ ਇਤਿਹਾਸ ਸੁਣਿਆ ਤੇ ਸੁਣ ਕੇ ਰੋ ਪਿਆ, ਤੇ ਫਿਰ ਲੈ ਕੇ ਕਲਮ ਉਸੀ ਲਿਖਾਰੀ ਤੇ ਉਸਨੇ ਲਿਖਿਆ ਕਿ ਗੁਰੂ ਜੀ ਬੜੇ ਮਰਦ ਮਰਦੇ ਖੁਦਾ, ਵਲੀ ਥੇ, ਨਬੀ ਥੇ, ਬੜੇ ਮੁਕਤਦਾ ਥੇ, ਸਖਾਵਤ ਕੇ ਪੁਤਲੇ ਥੇ, ਖੈਰੁਲ ਸ਼ਫਾ ਥੇ, वो हर एक मर्ज की मुजर्रब दवा थे, वो हर एक मर्ज की खाके शफा थे, दिलावर थे, गाजी थे, शेरे खुदा थे, वो काबा सिफत थे, वो किबला निवा थे, वो जाहिर सी इंसान व शक्ले खुदा थे। ਇਨਸਾਨੀ ਜਾਮੇ ਵਿੱਚ ਲੋਕੋ ਰੱਬ ਫਿਰਦਾ ਸੀ, ਰੱਬ। ਇਹੀ ਅੱਖਾਂ ਲੈ ਕੇ ਆਇਆ ਦੇਵੀ ਚੰਦ ਤੇ ਭੀਮ ਚੰਦ ਨੂੰ ਪਿਆ ਆਖਦਾ, ਰਾਜਾ ਕੁਝ ਸਮਝ ਨਾ ਆਵੇ ਬਾਤ, ਇਹ ਬੰਦੇ ਤੇ ਮਹਾਰਾਜ ਦਾ ਫਰਕ ਦਿਨ ਅਰ ਰਾਤ। ਆਖਿਆ ਬੁਝਾਰਤਾਂ ਨਾ ਪਾ, ਸਮਝਾ। ਤਾਂ ਫਿਰ ਸਮਝਾਇਆ, ਜੋ ਹੈ ਗੁਰੂ ਗੋਬਿੰਦ ਸਿੰਘ ਉਹ ਰੱਖਦਾ ਗੁਰੂ ਸਫਾਤ, ਫੇਰ ਕਿਸੇ ਦਾ ਕਦਰ ਕੀ ਜੋ ਉਸ ਵੱਲ ਪਾਵੇ ਝਾਤ। ਭਰੀ ਸਭਾ ਵਿੱਚ ਜਿਸ ਵੇਲੇ ਦੇਵੀ ਚੰਦ ਨੇ ਸੱਚੇ ਪਾਤਸ਼ਾਹ ਦੀਆਂ ਸਿਫਤਾਂ ਗਾਵੀਆਂ ਤੇ ਭੀਮ ਚੰਦ ਨੂੰ ਅੱਗ ਲੱਗ ਗਈ, ਸੁਣ ਕੇ ਸਹਿ ਨਾ ਸਕਿਆ, ਕ੍ਰੋਧ ਵਿੱਚ ਭਬਕਿਆ। ਉਸ ਵੇਲੇ ਕੀ ਆਖੀ ਉਸ, ਸੁਣ ਬੇਨਤੀ ਵਜ਼ੀਰ ਦੀ ਭੀਮ ਚੰਦ ਸਿਰਦਾਰ, ਸੁਣ ਬੇਨਤੀ ਵਜ਼ੀਰ ਦੀ ਭੀਮ ਚੰਦ ਸਿਰਦਾਰ, ਰਤੋ ਰਤਾ ਹੋ ਗਿਆ, ਕੰਬ ਗਿਆ ਦਰਬਾਰ। ਆਖੇ ਮਾਰੋ ਇਸ ਵਜ਼ੀਰ ਨੂੰ ਤੇ ਫੜ ਕੇ ਸਣ ਪਰਵਾਰ, ਮਾਰੋ ਇਸ ਵਜ਼ੀਰ ਨੂੰ ਵਿੱਚ ਕਚਹਿਰੀ ਰਾਜਿਆਂ ਇਸ ਕੀਤਾ ਬੜਾ ਖੁਆਰ, ਵਿੱਚ ਕਚਹਿਰੀ ਰਾਜਿਆਂ ਇਸ ਕੀਤਾ ਬੜਾ ਖੁਆਰ। ਹੁਕਮ ਦਿੱਤਾ ਜਲਾ ਦੋ। ਆਏ ਹਜ਼ੂਰ, ਪਕੜ ਲਓ ਇਸ ਨਿਮਕ ਹਰਾਮ ਨੂੰ। ਗਿਆ ਸੀ ਮੇਰੇ ਵੱਲੋਂ ਗੁਰੂ ਦਾ ਭੇਤ ਲੈਣ ਵਾਸਤੇ ਤੇ ਉਲਟਾ ਆ ਕੇ ਮੈਨੂੰ ਸਮਝਾਉਣ ਲੱਗ ਪਿਆ। ਨਿਮਕ ਹਰਾਮ ਲੂਣ ਮੇਰਾ ਖਾਂਦਾ, ਸਿਫਤਾਂ ਗੁਰੂ ਦੀਆਂ ਕਰਦਾ।
ਆਖੇ ਮਾਰੋ ਇਸ ਵਜ਼ੀਰ ਨੂੰ ਫੜ ਕੇ ਸਣ ਪਰਿਵਾਰ। ਜੱਲਾਦ ਆਏ ਤੇ ਉਹਨਾਂ ਨੇ ਮੁਸ਼ਕਾਂ ਕੱਸ ਲਈਆਂ। ਸਿਆਣੇ ਆ ਗਏ ਸਮਝਾਉਣ ਵਾਸਤੇ, ਦੇਵੀ ਚੰਦ ਜੀ ਇਹ ਤੁਹਾਨੂੰ ਕੀ ਹੋ ਗਿਆ? ਗੁਰੂ ਨੇ ਕੋਈ ਸਿਰ ਤੇ ਜਾਦੂ ਤਾਂ ਨਹੀਂ ਧੂੜ ਦਿੱਤਾ? ਦੇਵੀ ਚੰਦ ਨੇ ਆਖਿਆ, ਜਾਦੂ ਜਾਦੂ ਹੁੰਦਾ ਹੀ ਉਹੀ ਹੈ ਜੋ ਸਿਰ ਚੜ੍ਹ ਬੋਲੇ। ਤੇ ਵੇਖਿਆ ਮੈਂ ਉਹੀ ਕੁਝ ਆਖ ਰਿਹਾ। ਹੋਰ ਸਿਆਣੇ ਆਏ ਮਤ ਦੇਵਨ, ਦੇਵੀ ਚੰਦ ਮਾਫੀ ਮੰਗ ਲੈ। ਕਿਸ ਗੱਲ ਦੀ? ਰਾਜਾ ਹੈ, ਬੜੀ ਸਜ਼ਾ ਦੇਵੇਗਾ, ਫੇਰ ਕੀ ਹੋਇਆ? ਤਨ ਤੇ ਹੁਕਮ ਚਲਾ ਸਕਦਾ ਹੈ, ਮਨ ਤੇ ਹੁਕਮ ਕਲਗੀਆਂ ਵਾਲੇ ਦਾ ਚੱਲੇਗਾ। ਤਾਈਏ ਕਬੀਰ ਨੇ ਆਖਿਆ, ਮਨ ਨਾ ਡਿੱਗੇ ਤਨ ਕਾਹੇ ਕੋ ਡਰਾਏ। ਜਿਸ ਦਾ ਮਨ ਨਹੀਂ ਡਿੱਗਦਾ ਉਸ ਦਾ ਤਨ ਨਹੀਂ ਡਰਦਾ। ਤਨ ਉਸੇ ਦਾ ਡਰਦਾ ਜਿਸ ਦਾ ਪਹਿਲੇ ਮਨ ਡਿੱਗ ਜਾਂਦਾ। ਜੇ ਮਨ ਨਹੀਂ ਡਿੱਗਦਾ ਜੇ ਗੁਰੂ ਦੇ ਚਰਨਾਂ ਦਾ ਆਸਰਾ ਹੋਵੇ। ਚਿਤ ਚਰਨ ਕਮਲ ਕਾ ਆਸਰਾ, ਇਹ ਆਸਰਾ ਚਿੱਤ ਦਾ ਚਰਨ ਕਮਲ ਤਾਂ ਬਣਦੇ ਹਨ ਜੇ ਚਿੱਤ ਚਰਨ ਕਮਲ ਸੰਗ ਜੋੜੀਏ। ਅਸੀਂ ਚਿੱਤ ਜੋੜਦੇ ਨਹੀਂ ਨਾ ਚਰਨਾਂ ਨਾਲ। ਜੇ ਚਿੱਤ ਲੱਗਾ ਹੋਵੇ ਚਰਨਾਂ ਦੇ ਨਾਲ ਤਾਂ ਇਹ ਚਰਨ ਚਿੱਤ ਦਾ ਆਸਰਾ ਬਣ ਜਾਂਦੇ। ਤੇ ਫਿਰ ਜੇ ਚਿੱਤ ਨਹੀਂ ਡਿੱਗਦਾ ਤਾਂ ਤਨ ਨੂੰ ਕੋਈ ਡਾਹ ਨਹੀਂ ਸਕਦਾ। ਸਿਆਣਿਆਂ ਨੇ ਵਿੱਚ ਪੈ ਕੇ ਬੜੀਆਂ ਬੇਨਤੀਆਂ ਨਾਲ ਇਤਨੀ ਕੁ ਮਾਫੀ ਲਈ ਭਈ ਜੋ ਕੁਝ ਆਖਿਆ ਦੇਵੀ ਚੰਦ ਨੇ ਆਖਿਆ, ਜਿਹੜੀ ਸਜ਼ਾ ਦੇਣੀ ਜੇ ਇਸੇ ਨੂੰ ਦਿਓ, ਪਰਿਵਾਰ ਦਾ ਕੀ ਦੋਸ਼ ਹੈ? ਰਾਜੇ ਨੇ ਆਖਿਆ ਫਿਰ ਬੜੀ ਸਜ਼ਾ ਦਿਓ ਇਸ ਨੂੰ ਜੋ ਸੁਣ ਕੇ ਦੂਜਿਆਂ ਨੂੰ ਵੀ ਮਤ ਆਵੇ, ਕੋਈ ਗੁਰੂ ਕੀ ਸਿਫਤ ਨਾ ਕਰੇ, ਗੁਰੂ ਕੀ ਮਹਿਮਾ ਦਾ ਕੋਈ ਅੱਖਰ ਮੇਰੇ ਕੰਨਾਂ ਵਿੱਚ ਨਾ ਪਾਵੇ ਕੋਈ। ਤਾਂ ਹੁਕਮ ਲਿਖਿਆ ਸਾਹਮਣੀ ਪਹਾੜੀ ਤੇ ਲੈ ਜਾਓ, ਹੱਥ ਪਿਛਾਂ ਨੂੰ ਬੰਨ੍ਹ ਕੇ ਸਾਹਮਣੀ ਪਹਾੜੀ ਤੇ ਲੈ ਜਾਓ ਤੇ ਫਿਰ ਆ ਸੂਏ ਅੱਗ ਵਿੱਚ ਲਾਲ ਕਰਕੇ ਇਸ ਦੀਆਂ ਦੋਵਾਂ ਅੱਖਾਂ ਵਿੱਚ ਲਾ ਦਿਓ, ਤਾਂ ਕਿ ਜਿਹੜੀਆਂ ਅੱਖਾਂ ਨਾਲ ਇਹ ਗੁਰੂ ਨੂੰ ਵੇਖ ਕੇ ਆਇਆ, ਇਹ ਅੱਖਾਂ ਸਦਾ ਵਾਸਤੇ ਬੰਦ ਹੋ ਜਾਣ। ਦੇਵੀ ਚੰਦ ਨੇ ਆਖਿਆ, ਮੂਰਖਾ ਤੂੰ ਭੁੱਲਦਾ ਹੈ, ਜਿਸ ਨੇ ਇੱਕ ਵਾਰੀ ਗੁਰੂ ਨੂੰ ਵੇਖ ਲਿਆ ਉਸ ਦੀਆਂ ਅੱਖਾਂ ਹਮੇਸ਼ਾ ਵਾਸਤੇ ਖੁੱਲ ਗਈਆਂ। ਇਹ ਅੱਖਾਂ ਤੂੰ ਬੰਦ ਕਰ ਸਕਣਾ ਹੈ, ਪਰ ਉਹ ਅੱਖਾਂ ਜਿਨ੍ਹਾਂ ਨਾਲ ਗੁਰੂ ਨਜ਼ਰ ਆਇਆ ਹੈ ਉਹ ਵੇਖਣ ਵਾਲੀਆਂ ਅੱਖਾਂ ਹੀ ਹੋਰ ਹਨ। ਸਾਹਿਬ ਆਖਦੇ ਨੇ, ਨਾਨਕ ਸੇ ਅੱਖੜੀਆਂ ਬੇਅੰਨ ਜਿਨੀ ਦਿਸੰਦੋ ਮਾਂ ਪੀਰੀ। ਉਹ ਅੱਖਾਂ ਹੋਰ ਹਨ ਅਨੁਭਵ ਦੀਆਂ।
ਐਨਕ ਪ੍ਰੇਮ ਦੀ ਚੜੇ ਜਾਂ ਅੱਖੀਆਂ ਨੂੰ, ਉਦੋਂ ਅੱਗ ਵੀ ਆਸ਼ਕਾਂ ਨੂਰ ਦਿਸੇ। ਮੂਸੇ ਵਾਂਗਰਾਂ ਜਦੋਂ ਤਰੰਗ ਆਵੇ, ਢੱਕੀ ਵਾਂਗਰਾਂ ਫੇਰ ਕੋ ਦੂਰ ਦਿਸੇ। ਮਰਨ ਵੇਲੇ ਫਰਿਸ਼ਤਾ ਵੀ ਮੌਤ ਵਾਲਾ, ਉਹਨੂੰ ਕੋਈ ਬਹਿਸ਼ਤ ਦੀ ਹੂਰ ਦਿਸੇ। ਖੁਸ਼ੀ ਖੁਸ਼ੀ ਜਰਾ ਨਹੀਂ ਮੁਰਝਾਇਆ ਦੇਵੀ ਚੰਦ ਬਈ ਇਹ ਕੀ ਬਣਿਆ। ਜਲਾਦ ਲਈ ਜਾਂਦੇ ਹਨ, ਜਿਸ ਵੇਲੇ ਪਹਾੜੀ ਤੇ ਜਾ ਚੜੇ, ਸੂਏ ਅੱਗ ਵਿੱਚ ਰੱਖੇ ਹਨ ਲਾਲ ਕਰਨ ਵਾਸਤੇ, ਤੇ ਜਲਾਦ ਰੋ ਰਹੇ ਹਨ। ਵਜ਼ੀਰ ਸਾਹਿਬ, ਅਸੀਂ ਦਿਲੋਂ ਜਾਣਦੇ ਹਾਂ ਤੁਸੀਂ ਸੱਚੇ ਹੋ, ਔਰ ਅੱਜ ਤਾਈਂ ਅਸੀਂ ਤੁਹਾਡੇ ਹੁਕਮ ਦੀ ਪਾਲਣਾ ਕੀਤੀ ਹੈ, ਪਰ ਅੱਜ ਮਜਬੂਰਨ ਤੇਰੇ ਉੱਤੇ ਹੱਥ ਉਠਾ ਰਹੇ ਹਾਂ ਕਿ ਬੇਬਸ ਹਾਂ। ਜਾਣਦੇ ਹਾਂ ਰਾਜਾ ਜ਼ੁਲਮੀ ਹੈ, ਅਨਿਆਈ ਹੈ, ਪਰ ਮਜਬੂਰ ਹਾਂ। ਤੈਂ ਪਤਾ ਨਹੀਂ ਏਡਾ ਬਲ ਕਿੱਥੋਂ ਲਿਆ ਕਿ ਰਾਜੇ ਦੇ ਸਾਹਮਣੇ ਛਾਤੀ ਤਾਣ ਕੇ ਖੜੋ ਗਏ। ਦੇਵੀ ਚੰਦ ਨੇ ਆਖਿਆ, ਨਾ ਘਬਰਾਓ, ਤੁਹਾਡੇ ਮਾਲਕ ਨੇ ਜੋ ਤੁਹਾਨੂੰ ਹੁਕਮ ਦਿੱਤਾ ਤੁਸੀਂ ਉਹ ਬਜਾਓ। ਮੇਰੇ ਮਾਲਕ ਦਾ ਜੋ ਹੁਕਮ ਹੈ ਉਹ ਹੋ ਰਿਹਾ ਹੈ, ਵਰਤ ਰਿਹਾ ਹੈ। ਇਹ ਜੋ ਕੁਛ ਵਰਤੇ ਸਭ ਤੇਰੀ ਰਜਾ ਹੈ। ਉਸਦੇ ਹੁਕਮ ਬਿਨਾਂ ਇੱਕ ਪੱਤਾ ਨਹੀਂ ਝੁੱਲ ਸਕਦਾ ਬ੍ਰਿਕਸ਼ ਦਾ। ਜਲਾਦੋ, ਕਿਸੇ ਦਾ ਵੀ ਦੋਸ਼ ਨਹੀਂ, ਰਾਜਾ ਕੀ ਕਰ ਸਕਦਾ? ਇਹ ਤੇ ਮੈਂ ਜਾਣਨਾ ਹੁਕਮ ਮੇਰੇ ਮਾਲਕ ਦਾ ਹੈ ਕਿ ਭਾਣਾ ਇਸ ਤਰ੍ਹਾਂ ਵਰਤੇ, ਤਾਂ ਜਿਵੇਂ ਮੇਰੇ ਮਾਲਕ ਦਾ ਭਾਣਾ ਵਰਤ ਰਿਹਾ ਹੈ, ਮੈਂ ਤਾਂ ਉਸ ਵਿੱਚ ਰਾਜੀ ਹਾਂ। ਤੁਸੀਂ ਹੁਣ ਦੇਰ ਨਾ ਕਰੋ, ਕਿਉਂਕਿ ਤੁਹਾਨੂੰ ਫਿਰ ਪੁੱਛ ਹੋਵੇਗੀ। ਉਹਨਾਂ ਨੇ ਜਿਸ ਵੇਲੇ ਸੂਏ ਅੱਗ ਚੋਂ ਕੱਢੇ ਤੇ ਅੱਗ ਵਾਂਗੂ ਲਾਲ, ਕੰਬਦੇ ਹੱਥਾਂ ਨਾਲ ਜਿਸ ਵੇਲੇ ਸੂਏ ਅਗਾਂਹ ਕੀਤੇ, ਦੇਵੀ ਚੰਦ ਨੇ ਆਖਿਆ ਵੀ ਜਰਾ ਕੁ ਠਹਿਰ ਜਾ। ਜਲਾਦ ਰੁਕ ਗਏ। ਦੇਵੀ ਚੰਦ ਨੇ ਅੱਖਾਂ ਮੀਟੀਆਂ, ਧਿਆਨ ਧਰਿਆ ਕਲਗੀਧਰ ਪਾਤਸ਼ਾਹ ਦੇ ਚਰਨਾਂ ਦਾ, ਤੇ ਫਿਰ ਪਾਈ ਸੁਰਤ ਨਾਲ ਘੁੱਟ ਕੇ ਗਲਵੱਕੜੀ, ਤੇ ਫਿਰ ਆਖਿਆ, ਲਓ ਜਲਾਦੋ, ਹੁਣ ਮੇਰੀਆਂ ਅੱਖਾਂ ਵਿੱਚ ਲਾ ਦਿਓ ਸੂਏ। ਬੇਦਰਦ ਹੱਥਾਂ ਨੇ ਦੇਵੀ ਚੰਦ ਦੀਆਂ ਅੱਖਾਂ ਵਿੱਚ ਦੋ ਸੂਏ ਅੱਗ ਵਿੱਚ ਲਾਲ ਕੀਤੇ ਹੋਏ ਲਾ ਦਿੱਤੇ, ਤੇ ਫਿਰ ਇਸ ਨਜ਼ਾਰੇ ਨੂੰ ਉਹ ਵੇਖ ਨਾ ਸਕੇ, ਪਰਤ ਗਏ ਪਿਛਾਂ। ਰਾਜੇ ਨੂੰ ਖਬਰ ਕੀਤੀ, ਰਾਜਾ ਹੁਕਮ ਬਜਾ ਆਏ ਹਾਂ। ਆਖਿਆ, ਤੜਪ ਤੜਪ ਕੇ ਕੱਲ ਤੱਕ ਮਰ ਜਾਏਗਾ, ਇਸ ਦੀ ਲਾਸ਼ ਨੂੰ ਚੁੱਕ ਲਿਆਉਣਾ, ਦਰਵਾਜ਼ੇ ਦੇ ਨਾਲ ਲਟਕਾਣਾ, ਉੱਤੇ ਲਿਖ ਦੇਣਾ, ਇਹ ਰਾਜੇ ਭੀਮ ਚੰਦ ਦਾ ਵਜ਼ੀਰ ਦੇਵੀ ਚੰਦ ਹੈ, ਹੁਕਮ ਅਦੂਲੀ ਦੀ ਇਸਨੇ ਸਜ਼ਾ ਪਾਈ ਹੈ, ਤਾਂ ਕਿ ਲੋਕਾਂ ਨੂੰ ਇਬਰਤ ਹੋਵੇ, ਕੋਈ ਹੋਰ ਇਸ ਤਰ੍ਹਾਂ ਦਾ ਨਾ ਹੋ ਜਾਏ। ਬਹੁਤ ਅੱਛਾ। ਸਾਧ ਸੰਗਤ, ਰਾਤ ਦਾ ਵੇਲਾ, ਦੇਵੀ ਚੰਦ ਜੋ ਚਰਨਾਂ ਨਾਲ ਜੁੜਿਆ, ਬਸ ਜੁੜਿਆ ਹੀ ਬੈਠਾ ਰਿਹਾ।
ਪਤਾ ਨਾ ਲੱਗਾ ਵੀ ਸੂਏ ਕਿਸ ਵੇਲੇ ਲੱਗੇ ਤੇ ਕਿਵੇਂ ਲੱਗੇ, ਕੋਈ ਨਾ ਜਾਪੀ ਬਈ ਪੀੜ ਕਿਹੋ ਜਿਹੀ ਹੁੰਦੀ ਹੈ। ਜਿਸ ਵੇਲੇ ਹੋਇਆ ਅੰਮ੍ਰਿਤ ਵੇਲਾ, ਜਾਗਣ ਦਾ ਵੇਲਾ, ਨਿਤਨੇਮ ਦਾ ਵੇਲਾ, ਜਿਵੇਂ ਰੋਜ਼ ਜਾਗਦਾ ਸੀ। ਹੁਣ ਪਹਿਲਾਂ ਤਾਂ ਨਹੀਂ ਸੀ ਪਤਾ ਅੰਮ੍ਰਿਤ ਵੇਲਾ ਕੀ ਹੁੰਦਾ, ਪਰ ਜਿੰਨਾ ਚਿਰ ਅਨੰਦਪੁਰ ਸਾਹਿਬ ਰਿਹਾ ਅੰਮ੍ਰਿਤ ਵੇਲੇ ਦੀ ਪੜ੍ਹਾਈ ਇਸਨੇ ਪੜ੍ਹ ਲਈ, ਨਿਤਨੇਮੀ ਹੋ ਗਿਆ ਸੀ। ਹੁਣ ਜਾਂ ਜਾਗਣ ਦਾ ਵੇਲਾ ਹੋਇਆ ਤੇ ਸਹਿਜ ਸੁਭਾਅ ਹੱਥ ਚੁੱਕੇ ਤੇ ਅੱਖਾਂ ਤੇ ਰੱਖੇ ਤੇ ਅੱਖਾਂ ਮਲੀਆਂ ਤੇ ਖੋਲੀਆਂ ਫਿਰ, ਤੇ ਸੱਚਮੁੱਚ ਚੇਤਾ ਹੀ ਨਾ ਰਿਹਾ ਕਿ ਮੈਂ ਕਿੱਥੇ ਹਾਂ ਔਰ ਮੇਰੇ ਨਾਲ ਕੀ ਭਾਣਾ ਵਰਤ ਚੁੱਕਾ। ਖਿਆਲ ਹੀ ਨਾ ਆਇਆ। ਜਿਸ ਵੇਲੇ ਅੱਖਾਂ ਖੋਲੀਆਂ ਤੇ ਆਸ-ਪਾਸ ਤੱਕਿਆ, ਮੈਂ ਤਾਂ ਪਹਾੜੀ ਤੇ ਬੈਠਾ ਹੋਇਆ ਹਾਂ। ਤੇ ਫਿਰ ਸਾਰਾ ਚੇਤਾ ਆਇਆ, ਮੇਰੇ ਨਾਲ ਤਾਂ ਜਲਾਦ ਆਏ ਸਨ, ਉਹਨਾਂ ਨੇ ਸੂਏ ਵੀ ਅੱਗ ਵਿੱਚ ਗਰਮ ਕੀਤੇ ਸਨ, ਮੇਰੀਆਂ ਅੱਖਾਂ ਵਿੱਚ ਉਹਨਾਂ ਨੇ ਸੂਏ ਵੀ ਲਾ ਦਿੱਤੇ ਸਨ। ਫਿਰ ਮੈਨੂੰ ਪਤਾ ਨਹੀਂ ਮੁੜ ਕੀ ਹੋਇਆ। ਤੇ ਹੁਣ ਮੈਂ ਜਾਗਿਆ ਤੇ ਨਾ ਸੂਏ ਹਨ, ਨਾ ਜਲਾਦ ਹਨ, ਨਾ ਕੋਈ ਅੱਖਾਂ ਨੂੰ ਖੇਦ ਹੈ। ਸੋਚਿਆ ਇਹ ਸਭ ਕੁਝ ਕੀ ਹੋ ਗਿਆ? ਇੰਜ ਜਾਪਦਾ ਜਿਵੇਂ ਕਿਸੇ ਨੂੰ ਸੂਲੀ ਦੀ ਸਜ਼ਾ ਹੋਈ ਹੋਵੇ, ਪਰ ਉਹ ਇੱਕ ਕੰਡੇ ਦੇ ਨਾਲ ਭੁਗਤ ਗਈ ਹੋਵੇ। ਪਹਾੜੀ ਤੋਂ ਉਤਰਿਆ ਤੇ ਸੋਚਿਆ ਹੁਣ ਜਾਵਾਂ ਕਿੱਧਰ, ਕਿਸੇ ਅਨਿਆਈ ਰਾਜੇ ਵੱਲ ਨਹੀਂ, ਇਸ ਪਾਪੀ ਦਾ ਹੁਣ ਮੂੰਹ ਵੇਖਣਾ ਧਰਮ ਨਹੀਂ, ਹੁਣ ਸਿੱਧਾ ਜਾਵਾਂ ਅਨੰਦਪੁਰ ਸਾਹਿਬ। ਨਾਲੇ ਤੁਰਿਆ ਜਾਂਦਾ ਤੇ ਨਾਲੇ ਕਹਿੰਦਾ, ਜਿੰਦ ਚੱਲਨੀ ਅਨੰਦਪੁਰ ਚੱਲ ਬਸੀਏ, ਜਿੰਦੇ ਚੱਲਨੀ ਅਨੰਦਪੁਰ ਚੱਲ ਬਸੀਏ। ਚੱਲ ਬਸੀਏ, ਚੱਲਨੀ ਅਨੰਦਪੁਰ ਚੱਲ ਬਸੀਏ, ਜਿੰਦੇ ਚੱਲਨੀ ਅਨੰਦਪੁਰ ਚੱਲ ਬਸੀਏ। ਚੱਲ ਬਸੀਏ, ਚੱਲ ਬਸੀਏ, ਚੱਲ ਬਸੀਏ, ਚੱਲ ਬਸੀਏ, ਜਿੰਦੇ ਚੱਲਨੀ ਅਨੰਦਪੁਰ ਚੱਲ ਬਸੀਏ, ਜਿੰਦੇ ਚੱਲਨੀ ਅਨੰਦਪੁਰ ਚੱਲ ਬਸੀਏ।
ਆਨੰਦਪੁਰ ਚੱਲੋ ਵਸੀਏ। ਚੱਲ ਨੀ ਅਨੰਦਪੁਰ ਚੱਲ ਵਸੀਏ, ਜਿੰਦੇ ਚੱਲ, ਜਿੰਦੇ ਚੱਲ ਨੀ ਅਨੰਦਪੁਰ ਚੱਲ ਵਸੀਏ, ਜਿੰਦੇ ਚੱਲ ਨੀ ਅਨੰਦਪੁਰ, ਜਿੰਦੇ ਚੱਲ ਆਨੰਦਪੁਰ ਚੱਲ ਵਸੀਏ, ਜਿੱਥੇ ਰਹਿੰਦੇ ਗੁਰੂ ਬਾਣੀ ਦੇ ਬਹੁਤ ਰਸੀਏ, ਜਿੱਥੇ ਰਹਿੰਦੇ ਗੁਰੂ ਬਾਣੀ ਦੇ ਬਹੁਤ ਰਸੀਏ। ਰਸੀਏ ਰਸੀਏ ਗੁਰੂ ਬਾਣੀ ਦੇ ਨਾਮ ਰਹਿੰਦੇ ਗੁਰੂ ਬਾਣੀ ਦੇ ਬਹੁਤ ਰਸੀਏ, ਜਿੱਥੇ ਰਹਿੰਦੇ ਗੁਰੂ ਬਾਣੀ ਦੇ ਬਹੁਤ ਰਸੀਏ। ਜਿੱਥੇ ਹਰ ਦਮ ਪਾਪੀ ਜਾਂਦੇ ਨੇ,
ਜਿੱਥੇ ਹਰ ਦਮ ਪਾਪੀ ਜਾਂਦੇ ਨੇ,
ਜਿੱਥੇ ਹਰ ਦਮ ਪਾਪੀ ਜਾਂਦੇ ਨੇ, ਜਿੱਥੇ ਹਰ ਦਮ ਪਾਪੀ ਜਾਂਦੇ ਨੇ, ਹਰ ਦਮ ਪਾਪੀ, ਉਹ ਪਾਪੀ ਪਾਪੀ, ਹਰ ਦਮ ਪਾਪੀ ਜਾਂਦੇ ਨੇ, ਜਿੱਥੇ ਹਰ ਦਮ ਹਰ ਦਮ ਪਾਪੀ ਉਹ ਜਾਂਦੇ ਨੇ, ਜਿੱਥੇ ਹਰ ਦਮ ਪਾਪੀ ਜਾਂਦੇ ਨੇ, ਜਿੱਥੇ ਹਰ ਦਮ ਪਾਪੀ ਜਾਂਦੇ ਨੇ, ਭੁੱਲਾਂ ਆਪਣੀਆਂ ਬਖਸ਼ਾਂਦੇ ਨੇ।
ਜਿੱਥੇ ਹਰ ਦਮ ਪਾਪੀ ਜਾਂਦੇ ਨੇ, ਭੁੱਲਾਂ ਆਪਣੀਆਂ ਬਖਸ਼ਾਂਦੇ।
ਜਿੱਥੇ ਹਰ ਦਮ ਪਾਪੀ ਜਾਂਦੇ ਨੇ, ਭੁੱਲਾਂ ਆਪਣੀਆਂ ਬਖਸ਼ਾਂਦੇ ਨੇ। ਚਲੋ ਅਸੀਂ ਵੀ ਗੁਨਾਹ ਉੱਥੇ ਚੱਲ ਦਸੀਏ, ਚਲੋ ਅਸੀਂ ਵੀ ਗੁਨਾਹ ਉੱਥੇ ਚੱਲ ਦਸੀਏ। ਚਲੋ ਅਸੀਂ ਵੀ ਗੁਨਾਹ ਉੱਥੇ ਚੱਲ ਦਸੀਏ, ਚਲੋ ਅਸੀਂ ਵੀ ਗੁਨਾਹ ਉੱਥੇ ਚੱਲ ਦਸੀਏ। ਜਿੱਥੇ ਹਰਦਮ ਪਾਪੀ ਜਾਂਦੇ, ਮੈਂ ਜਿੰਨਾ ਚਿਰ ਉੱਥੇ ਰਿਹਾ, ਬਸ ਜਿਸ ਵੇਲੇ ਦੀਵਾਨ ਦੀ ਸਮਾਪਤੀ ਹੋਈ ਕਿ ਕੋਈ ਖੜੋ ਗਿਆ, ਪਾਤਸ਼ਾਹ ਮਨ ਨਹੀਂ ਲੱਗਦਾ, ਤੇ ਨਜ਼ਰ ਕੀਤੀ, ਆਖਿਆ ਲੱਗ ਜਾਏਗਾ। ਬਸ ਜੀ ਫਿਰ ਲੱਗ ਗਿਆ। ਦੂਜਾ ਆਇਆ, ਪਾਤਸ਼ਾਹ ਮੈਂ ਨਿਪੁੱਤਾ, ਤੇ ਤੂੰ ਆਖਿਆ ਪੁੱਤੀ ਗੰਢ ਪਵੇ ਸੰਸਾਰ, ਤੇ ਨਜ਼ਰ ਸਵੱਲੀ ਹੋਈ। ਗੁਰੂ ਦਰਗਾਹ ਦਾ ਬਖਸ਼ੀਸ਼ ਹੈ, ਦਰਗਾਹ ਦਾ ਵਿਚੋਲਾ ਹੈ। ਇਹ ਦਾਤਾਂ ਸਭ ਦਰਗਾਹੀ ਹਨ ਔਰ ਮਿਲਦੀਆਂ ਹਨ ਬੰਦੇ ਨੂੰ ਤਾਂ ਜੇ ਗੁਰੂ ਕੀ ਨਜ਼ਰ ਹੋਵੇ ਤਾਂ। ਚੱਲ ਮਨਾ ਉੱਥੇ ਚੱਲ, ਉੱਥੇ ਚੱਲ ਜਿੱਥੇ ਹਰਦਮ ਪਾਪੀ ਜਾਂਦੇ ਨੇ ਤੇ ਭੁੱਲਾਂ ਆਪਣੀਆਂ ਬਖਸ਼ਾਂਦੇ ਨੇ। ਚਲਦਾ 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 ਦੇਵੀ ਚੰਦ ਜਿਸ ਵੇਲੇ ਅਨੰਦਪੁਰ ਸਾਹਿਬ ਪਹੁੰਚਿਆ ਤੇ ਦਰ ਅੱਗੇ ਆਇਆ, ਅੱਗੇ ਦਰਬਾਨ ਖੜੋਤਾ ਹੈ। ਅੰਦਰ ਜਾਣ ਲੱਗਾ ਤਾਂ ਦਰਬਾਨ ਨੇ ਹੱਥ ਜੋੜੇ, ਨਾ ਸਿੱਖਾ, ਹੁਕਮ ਨਹੀਂ ਅੰਦਰ ਕਿਸੇ ਦੇ ਜਾਣ ਦਾ।
ਕਿਉਂ? ਕੋਈ ਕਾਰਨ? ਤਾਂ ਦਰਬਾਨ ਦੀਆਂ ਅੱਖਾਂ ਭਰ ਆਈਆਂ। ਕਾਰਨ? ਕਾਰਨ ਬਈ ਇੱਕ ਵੱਡਾ ਹੋ ਗਿਆ। ਕਿਹੜਾ? ਰਾਤੀ ਪਤਾ ਨਹੀਂ ਕੀ ਭਾਣਾ ਵਰਤਿਆ, ਸਾਹਿਬ ਦੇ ਚਰਨਾਂ ਚੋਂ ਖੂਨ ਪਿਆ ਵਗਦਾ ਔਰ ਰੁਕਦਾ ਨਹੀਂ। ਪੱਟੀਆਂ ਬੰਨ੍ਹਦੇ ਹਨ ਤੇ ਪੱਟੀਆਂ ਲਹੂ ਲੁਹਾਨ ਹੋ ਜਾਂਦੀਆਂ। ਕਿਤੇ ਨੰਗੀ ਪੈਰੀਂ ਚੱਲੇ ਹਨ, ਕੋਈ ਕੰਡਾ ਚੁੱਭਿਆ ਕਿ ਨਹੀਂ? ਬਸ ਪਲੰਗ ਤੇ ਬੈਠੇ ਸਨ, ਕੀਰਤਨ ਸੋਹਿਲੇ ਦਾ ਪਾਠ ਪਏ ਸੁਣਦੇ ਹਨ ਕਿ ਅਚਾਨਕ ਚਰਨਾਂ ਚੋਂ ਖੂਨ ਫੁੱਟ ਨਿਕਲਿਆ। ਬੜਾ ਅਚਰਜ ਹੋ ਗਿਆ ਦੇਵੀ ਚੰਦ, ਇਹ ਕੀ ਕੌਤਕ ਹੈ, ਸਮਝ ਨਹੀਂ ਆਈ। ਬੈਠਿਆਂ ਬੈਠਿਆਂ ਅਚਾਨਚੱਕ ਪਲੰਗ ਦੇ ਉੱਤੇ ਵੀ ਭਲਾ ਕਿਸੇ ਦੇ ਪੈਰਾਂ ਚੋਂ ਇੰਜ ਖੂਨ ਨਿਕਲ ਸਕਦਾ? ਇਹ ਤਾਂ ਜਾਪਦਾ ਕੋਈ ਕੌਤਕ ਹੈ ਜਿਸ ਦੀ ਸਾਨੂੰ ਖਬਰ ਨਹੀਂ। ਇਹ ਰਾਜ਼, ਇਹ ਕੁੰਡੀ ਕੌਣ ਖੋਲੇ? ਇਹ ਆਪ ਹੀ ਖੋਲਣ ਤਾਂ ਖੋਲੇ। ਅੰਦਰੋਂ ਆਵਾਜ਼ ਆਈ, ਦੇਵੀ ਚੰਦਾ ਅੰਦਰ ਆ ਜਾ। ਜਿਸ ਵੇਲੇ ਅੰਦਰ ਆਇਆ ਤੇ ਤੱਕਿਉਸ ਹਜ਼ੂਰ ਪਲੰਗ ਤੇ ਵਿਰਾਜ ਰਹੇ, ਚਰਨਾਂ ਤੇ ਪੱਟੀਆਂ ਬੱਧੀਆਂ ਹਨ ਪਰ ਲਹੂ ਲੁਹਾਨ। ਵੈਦ ਸਿਆਣੇ ਸੋਚਾਂ ਵਿੱਚ ਪਏ ਹੋਏ ਹਨ ਵੀ ਕਿਸੇ ਤਰ੍ਹਾਂ ਖੂਨ ਬੰਦ ਹੋਵੇ, ਪਰ ਨਹੀਂ ਹੋ ਰਿਹਾ। ਦੇਵੀ ਚੰਦ ਨੇ ਚਾ ਪੁੱਛਿਆ, ਪਾਤਸ਼ਾਹ ਚਰਨਾਂ ਨੂੰ ਕੀ ਖੇਚਲ ਹੋਈ ਹੈ, ਇਹ ਅਚਾਨਕ ਕੀ ਭਾਣਾ ਵਰਤਿਆ? ਹਜ਼ੂਰ ਨੇ ਆਖਿਆ, ਦੇਵੀ ਚੰਦਾ ਇਹ ਭਾਣਾ ਵਰਤਾਉਣ ਵਾਲਾ ਵੀ ਤੂੰ ਤੇ ਫਿਰ ਪੁੱਛਣ ਵਾਲਾ ਵੀ ਤੂੰ। ਪਾਤਸ਼ਾਹ ਮੈਂ ਕਿਸ ਗਿਣਤੀ ਵਿੱਚ ਹਾਂ ਕਿ ਕੋਈ ਭਾਣਾ ਮੈਂ ਵਰਤਾ ਸਕਾਂ? ਪਾਤਸ਼ਾਹ ਇਹ ਤਾਂ ਬੁਝਾਰਤ ਵਿੱਚੋਂ ਹੋਰ ਬੁਝਾਰਤ ਪਾ ਦਿੱਤੀ ਜੇ। ਪਹਿਲੀ ਸਮਝ ਅਜੇ ਆਈ ਨਹੀਂ ਸੀ, ਉਤੋਂ ਹੋਰ ਬੁਝਾਰਤ ਪਾਈ ਜੇ। ਹੁਣ ਤੇ ਆਪ ਹੀ ਸਮਝਾਓ, ਕੁੰਡੀ ਖੋਲੋ ਗਰੀਬ ਨਵਾਜ, ਕੀ ਭਾਣਾ ਵਰਤਿਆ? ਤਾਂ ਮੇਰੇ ਸਾਹਿਬ ਨੇ ਆਖਿਆ, ਦੇਵੀ ਚੰਦਾ ਸੱਚ ਸੁਣਾਵਨ ਕਾਰੁਣੇ ਜਦ ਫਾਥੀ ਤੇਰੀ ਜਾਨ, ਵਿੱਚ ਕਚਹਿਰੀ ਰਾਜਿਆਂ ਤੁਧ ਕੀਤਾ ਸੱਚ ਬਿਆਨ। ਤੈਨੂੰ ਮੇਖਾਂ ਲੱਗੇ ਮਾਰੂਨੇ ਤੁਧ ਕੀਤਾ ਚਰਨ ਧਿਆਨ। ਅਸਾਂ ਚਰਨ ਅਗੇਰੇ ਕਰ ਦਈਏ ਤੇ ਆਪਣਾ ਬਿਰਦ ਪਛਾਨ। ਜਿਸ ਵੇਲੇ ਤੈਨੂੰ ਇਹ ਸੂਏ ਲਾਣ ਲੱਗੇ ਤੇ ਤੂੰ ਆਖਿਆ ਜਰਾ ਕੁ ਠਹਿਰ ਜਾਓ, ਤੂੰ ਇਹਨਾਂ ਚਰਨਾਂ ਦਾ ਉਸ ਵੇਲੇ ਧਿਆਨ ਧਰ ਲਿਆ, ਚਰਨ ਵਸਾ ਲਏ ਆਪਣੀਆਂ ਅੱਖਾਂ ਵਿੱਚ, ਤੇ ਜਿਸ ਵੇਲੇ ਉਹਨਾਂ ਨੇ ਸੂਏ ਲਾਏ, ਦੇਵੀ ਚੰਦਾ ਤੇਰੀਆਂ ਅੱਖਾਂ ਨੂੰ ਨਾ ਲੱਗੇ, ਮੇਰਿਆਂ ਚਰਨਾਂ ਨੂੰ ਲੱਗ ਗਏ।
ਇਹ ਕਹਿ ਕੇ ਹਜ਼ੂਰ ਨੇ ਉਹ ਦੋ ਮੇਖਾਂ ਸਰਾਣੇ ਥੱਲਿਓਂ ਕੱਢ ਕੇ ਸਾਹਮਣੇ ਚਾ ਕੀਤੀ। ਦੇਵੀ ਚੰਦਾ, ਤੇਰੀਆਂ ਅੱਖਾਂ ਵਿੱਚ ਵਸਣ ਚਰਨ, ਫਿਰ ਸੂਏ ਤੈਨੂੰ ਲੱਗਦੇ ਕਿ ਮੈਨੂੰ ਲੱਗਦੇ? ਦੇਵੀ ਚੰਦ ਤਾਂ ਲਿਪਟ ਗਿਆ ਚਰਨਾਂ ਨੂੰ ਤੇ ਜਿਵੇਂ ਜਿਵੇਂ ਰੋ ਰੋ ਕੇ ਦੇਵੀ ਚੰਦ ਨੇ ਅੱਖਾਂ ਦੇ ਪਾਣੀ ਨਾਲ ਚਰਨ ਧੋਤੇ, ਸਾਧ ਸੰਗਤ ਝਟ ਬਾਅਦ ਅੱਖਾਂ ਖੋਲੀਆਂ, ਨਾ ਉੱਥੇ ਖੂਨ ਦੀ ਛਿੱਟ ਹੈ, ਨਾ ਕੋਈ ਜ਼ਖਮ ਹੈ। ਸਾਹਿਬ ਨੇ ਆਖਿਆ, ਜਾ ਦੇਵੀ ਚੰਦਾ, ਤੇਰੀ ਕੁਰਸੀ ਖਾਲੀ ਹੈ ਉੱਥੇ। ਗਰੀਬ ਨਵਾਜ਼ ਹੁਣ ਮੈਨੂੰ ਉੱਥੇ ਕੁਰਸੀ ਤੇ ਨਾ ਬਿਠਾਓ, ਇੱਥੇ ਆਪਣੀਆਂ ਜੋੜਿਆਂ ਵਿੱਚ ਬਿਠਾਓ। ਤਾਂ ਫਿਰ ਸੱਦ ਲਏ ਪਰਿਵਾਰ ਨੂੰ। ਆ ਰਸਤੇ ਵਿੱਚ ਆਂਦਿਆਂ ਪੜ੍ਹਦਾ ਆਉਂਦਾ ਸਾਇਨਾ, ਜਿੱਥੇ ਹਰਦਮ ਪਾਪੀ ਜਾਂਦੇ ਨੇ, ਜਿੰਦੇ ਚੱਲ ਅਨੰਦਪੁਰ ਚੱਲ ਵਸੀਏ, ਹੁਣ ਵਸ ਜਾ ਆਨੰਦ ਦੀ ਪੁਰੀ ਵਿੱਚ। ਆਨੰਦਪੁਰੀ ਵਿੱਚ ਤੂੰ ਵਸ ਤੇ ਆਨੰਦ ਤੇਰੇ ਅੰਦਰ ਵਸ ਜਾਏ। ਇੰਜ ਸਾਹਿਬ ਕਿਰਤਾਰਥ ਕਰਦੇ ਰਹੇ, ਕਰਦੇ ਸਿਰਫ ਉਸ ਵੇਲੇ ਨਾ ਰਹੇ, ਹੁਣ ਵੀ ਬੈਠੇ ਕਰ ਰਹੇ ਹਨ। ਜੇ ਕੋਈ ਸਿਦਕ ਵਾਲਾ ਆਵੇ, ਪਿਆਰ ਵਾਲਾ ਆਵੇ, ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਬਾਣੀ ਦੀਆਂ ਇਹ ਤੁਕਾਂ ਕੋਈ ਇੱਕ ਸਮੇਂ ਵਾਸਤੇ ਨਹੀਂ, ਇਹ ਜੁਗੋ ਜੁਗ ਅਟਲ ਹਨ। ਕਿਸੇ ਵੇਲੇ ਵੀ ਕੋਈ ਗੁਰੂ ਨੂੰ ਸਿਮਰੇਗਾ, ਸੰਭਾਲੇਗਾ ਤਾਂ ਗੁਰੂ ਸਦਾ ਅੰਗ ਸੰਗ ਵਸੇਗਾ। ਤਾਂ ਗੁਰਪੁਰਬ ਮਨਾ ਰਹੇ ਹੋ ਭਾਈ, ਕਲਗੀਆਂ ਵਾਲਾ ਤੁਹਾਡੇ ਅੰਗ ਸੰਗ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।